ਆਪਾਂ ਉਹ ਕੋਠੀ ਦੇ ਵਿੱਚ ਪਹੁੰਚ ਗਏ ਜਿੱਥੇ ਸਿੱਧੂ ਮੂਸੇਵਾਲੇ ਦੀ ਕਾਫੀ ਜ਼ਿਆਦਾ ਰੀਲ ਵਾਇਰਲ ਹੋਈ ਸੀ। ਉਸੇ ਘਰ ਦੇ ਵਿੱਚ ਨਾ ਜੀਪ ਵਿਕਾਊ ਖੜੀ ਹੈ। ਸਾਡਾ ਵੀਰ ਰੋਮੀ ਚੌਧਰੀ ਕੈਨੇਡਾ ਤੋਂ ਆਇਆ, ਆ ਕੇ ਸ਼ੌਂਕ ਨਾਲ ਜੀਪ ਤਿਆਰ ਕਰਾਈ ਤੀ, ਪਰ ਬਾਈ ਨੇ ਜੀਪ ਵਿਕਾਊ ਕਰਤੀ। ਗੱਡੀ ਨਾ ਐਂ ਚਾਰੇ ਪਾਸਿਓਂ ਕੱਪੜੇ ਦੇ ਨਾਲ ਮੜੀ ਪਈ ਹੈ। ਕੱਪੜਾ ਵੀ ਬਾਈ ਕਹਿੰਦਾ ਵਾਟਰਪ੍ਰੂਫ ਹੈ, ਥਾਰ ਵਾਲਾ ਕੱਪੜਾ, ਕਹਿੰਦਾ ਪਾਣੀ ਵਿੱਚ ਦੀ ਸਿਮਦਾ ਨਹੀਂ, ਚਾਹੇ ਸਾਰੀ ਰਾਤ ਬਾਹਰੇ ਖੜੀ ਰਹੇ। ਉਹ ਤੋਂ ਬਾਅਦ ਸਾਰੀ ਗੱਡੀ ਸ਼ੌਂਕ ਨਾਲ 2K ਦੇ ਪੇਂਟ ਦੇ ਵਿੱਚ ਤਿਆਰ ਕਰਵਾਈ ਹੈ। ਚਾਰੇ ਗੱਡੀ ਦੇ ਟਾਇਰ ਨਵੇਂ ਨਹੀਂ ਬਲਕਿ ਆਮ ਜੀਪਾਂ ਦੇ ਨਾਲੋਂ ਵੱਡੇ ਵੀ ਪਵਾਏ ਨੇ। ਕਮਾਨੀਆਂ ਦਾ ਕੰਮ ਤਾਜ਼ਾ ਹੋਇਆ ਹੈ। ਨਾਲ ਦਾ ਗੱਡੀ ਦੇ ਇੰਜਣ ਹੈ, ਇੰਜਣ ਦਾ ਹੀ ਬਾਈ ਨੇ ਤਸੱਲੀ ਵਾਲਾ ਕੰਮ ਕਰਵਾਤਾ। ਚਾਸੀ ਵੀ ਹਾਲੇ ਤੱਕ ਨਾਲ ਦੀ ਹੈ। ਆਰਸੀ ਬਾਈ ਉਹਨਾਂ ਦੇ ਨਾਮ ਹੈ। ਗੱਡੀ ਪਾਸਿੰਗ ਗੱਡੀ ਦੀ ਹੈਗੀ ਹੈ। 4200 ਦੀਆਂ, 4500 ਦੀਆਂ ਤਾਂ ਬਾਈ ਨੇ ਸ਼ੌਂਕ ਨਾਲ ਲਾਈਟਾਂ ਵੀ ਲਵਾਈਆਂ ਨੇ। ਤੇ ਉਹ ਤੋਂ ਬਾਅਦ ਬਾਈ ਇਧਰਲੇ ਪਾਸੇ ਵੀ ਆ ਜਾ ਪ੍ਰਗਟ, ਪੂਰੀ ਘੈਂਟ ਗੱਡੀ ਹੈ। ਸੀਟਾਂ ਨੇ ਇਹ ਵੀ ਬਾਹਰਲੀ ਗੱਡੀ ਦੀ ਬਾਈ ਕਹਿੰਦਾ ਲਵਾਈਆਂ ਨੇ। ਬੈਟਰੀ ਨਵੀਂ ਹੈ, ਪੂਰੀ ਫੁੱਲ ਗਾਰੰਟੀ ਵਾਲੀ ਗੱਡੀ ਹੈ ਯਾਰ। ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ ਤਾਂ ਫਟਾਫਟ ਆ ਜਾਓ। ਪਿੰਡ ਬਾਈ ਦਾ ਭੈਣੀ ਬਾਘਾ, ਮਾਨਸਾ ਦੇ ਬਿਲਕੁਲ ਨੇੜੇ ਹੈ। 91 ਮਾਡਲ ਹੈ, 91 ਇੰਚੀ ਜੀਪ ਹੈ ਤੇ ਰੇਟ ਬਾਈ ਨੇ ਮੰਗਿਆ ਤਾਂ 3 ਲੱਖ ਤੇ 80 ਹਜ਼ਾਰ ਤੀ, ਪਰ 30,000 ਤੁਹਾਡੇ ਵਾਸਤੇ ਲੈਸ ਕਰਵਾ ਦੂੰ, 3.5 ਲੱਖ ਦੀ ਜੀਪ ਦਵਾ ਦੂੰ।